ਅਸੀਂ ਸਵੇਰ ਦਾ ਇੱਥੇ ਨਾਕਾ ਲਾਇਆ ਹੋਇਆ ਜੀ, ਤੇ ਜਿਹੜੇ ਵੀ ਕੋਈ ਹੁੱਲੜਬਾਜ਼ੀ ਕਰਦੇ ਨੇ, ਬੁਲਟ ਦੇ ਪਟਾਕੇ ਪਾਉਂਦੇ ਨੇ ਜਾਂ ਸ਼ਰਾਬ ਪੀ ਕੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਦਾ ਚਲਾਨ ਕਰ ਰਹੇ ਹਾਂ। ਜਿਹੜੇ ਰਾਹ ਜਾਂਦੇ ਨੇ ਛੇੜਦੇ ਨੇ, ਉਹਦੇ ਵਾਸਤੇ ਸਾਡੀ ਇੱਕ ਅਲੱਗ ਗਸ਼ਤ ਲੱਗੀਆਂ ਹੋਈਆਂ ਨੇ, ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਲੱਗੀਆਂ ਹੋਈਆਂ ਨੇ।
ਜੀ ਜੀ ਹੂੰ ਹੂੰ
ਜੇ ਕੋਈ ਕੁੜੀ ਕੰਪਲੇਂਟ ਕਰਦੇ, ਉਹਨਾਂ ਖਿਲਾਫ ਕਾਰਵਾਈ ਕੀਤੀ ਹੈ। ਸਾਰੇ ਲੁਧਿਆਣੇ 'ਚ ਹਰ ਚੌਂਕ 'ਚ ਨਾਕਾ ਲੱਗਿਆ ਹੋਇਆ ਜੀ, ਜਿਹੜਾ ਵੀ ਕੋਈ ਹੁੱਲੜਬਾਜ਼ੀ ਕਰਦਾ ਉਹਨਾਂ ਚਲਾਨ ਕੀਤੇ ਜਾ ਰਹੇ ਨੇ।
ਜੀ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ charcha tv. ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਅੱਜ ਹੋਲੀ ਦਾ ਤਿਉਹਾਰ ਹੈ। ਬਹੁਤ ਸਾਰੇ ਲੋਕੀ ਪਿਆਰ ਮੁਹੱਬਤ ਦੇ ਨਾਲ ਹੋਲੀ ਸੈਲੀਬ੍ਰੇਟ ਕਰ ਰਹੇ ਨੇ, ਪਰ ਕੁਝ ਸ਼ਰਾਰਤੀ ਅਨਸਰ, ਕੁਝ ਲੜਕੇ ਬਾਜ਼ਾਰਾਂ ਵਿੱਚ ਮੋਟਰਸਾਈਕਲਾਂ ਦੇ ਉੱਤੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ ਤੇ ਕੁਝ ਰਾਹ ਜਾਂਦੀਆਂ ਲੜਕੀਆਂ ਦੇ ਉੱਤੇ ਵੀ ਰੰਗ ਪਾਉਂਦੇ ਨੇ। ਇਹਨਾਂ ਸਭ ਸ਼ਰਾਰਤੀ ਅਨਸਰਾਂ ਦੇ ਉੱਤੇ ਠੱਲ ਪਾਉਣ ਦੇ ਲਈ, ਇਹਨਾਂ ਨੂੰ ਕੰਟਰੋਲ ਕਰਨ ਦੇ ਲਈ ਪੁਲਿਸ ਡਿਪਾਰਟਮੈਂਟ ਨੇ ਜਗ੍ਹਾ ਜਗ੍ਹਾ ਤੇ ਨਾਕੇ ਲਗਾਏ ਹੋਏ ਨੇ, ਤਾਂ ਜੋ ਰਾਹ ਜਾਂਦੇ ਰਾਹਗੀਰਾਂ ਨੂੰ, ਲੜਕੀਆਂ ਨੂੰ ਇਦਾਂ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਗੱਲ ਕਰਦੇ ਪੁ- ਪੁਲਿਸ ਆਫੀਸਰ ਸਾਹਿਬਾਨ ਨਾਲ ਵੀ ਉਹਨਾਂ ਦਾ ਇਸ ਦੇ ਬਾਰੇ ਕੀ ਕਹਿਣਾ ਹੈ ਤੇ ਲੁਧਿਆਣੇ 'ਚ ਕਿੱਥੇ ਕਿੱਥੇ ਨਾਕੇ ਲੱਗੇ ਹੋਏ ਨੇ। ਸਰ
ਸਤਿ ਸ਼੍ਰੀ ਅਕਾਲ ਜੀ।
ਸਰ, ਜਿਸ ਤਰ੍ਹਾਂ ਅੱਜ ਹੋਲੀ ਆ, ਹੋਲੀ ਦੇ ਦਿਨਾਂ ਵਿੱਚ ਬਹੁਤ ਸਾਰੇ ਲੋਕ ਘਰਾਂ ਦੇ ਵਿੱਚ ਹੋਲੀ ਬੜੇ ਪਿਆਰ ਮੁਹੱਬਤ ਨਾਲ ਮਨਾ ਰਹੇ ਨੇ, ਬਟ ਕੁਝ ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ ਸੜਕਾਂ ਦੇ ਉੱਤੇ ਹੁੱਲੜਬਾਜ਼ੀ ਕਰਦੇ ਫਿਰ ਰਹੇ ਨੇ। ਇਸ ਮੌਕੇ ਤੇ ਤੁਸੀਂ ਉਹਨਾਂ ਨੂੰ ਠੱਲ ਪਾਉਣ ਲਈ, ਉਹਨਾਂ ਨੂੰ ਸ਼ਰਾਰਤਾਂ ਤੋਂ ਰੋਕਣ ਦੇ ਲਈ ਅੱਜ ਤੁਸੀਂ ਇੱਥੇ ਨਾਕਾ ਲਗਾਇਆ, ਕੀ ਕਹਿਣਾ ਚਾਹੋਗੇ ਤੁਸੀਂ ਸਰ?
ਅਸੀਂ ਸਵੇਰ ਦਾ ਇੱਥੇ ਨਾਕਾ ਲਾਇਆ ਹੋਇਆ ਜੀ, ਤੇ ਜਿਹੜੇ ਵੀ ਕੋਈ ਹੁੱਲੜਬਾਜ਼ੀ ਕਰਦੇ ਨੇ, ਬੁਲਟ ਦੇ ਪਟਾਕੇ ਪਾਉਂਦੇ ਨੇ ਜਾਂ ਸ਼ਰਾਬ ਪੀ ਕੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਦਾ ਚਲਾਨ ਕਰ ਰਹੇ ਹਾਂ।
ਹੂੰ ਜੀ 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 ਜੀ
ਜੇ ਜਿਹਨੇ ਟ੍ਰਿਪਲ ਰਾਈਡਿੰਗ ਕੀਤੀ ਹੋਈ ਹੈ, ਵੱਧ ਤੋਂ ਵੱਧ ਚਲਾਨ ਕਰ ਰਹੇ ਉਹਨਾਂ ਦੇ।
ਜੀ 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 ਜੀ। ਜਿਸ ਤਰ੍ਹਾਂ ਲੜਕੀਆਂ ਰਾਹ ਵਿੱਚ ਜਾਂਦੀਆਂ ਨੇ ਜਾਂ ਲੜਕੇ ਉਹਨਾਂ ਨੂੰ ਛੇੜਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਕਿ ਉਹਨਾਂ ਦੇ ਲਈ ਕੋਈ ਇੱਕ ਇਹੋ ਜਿਹੀ ਕੋਈ ਸਜ਼ਾ ਵੀ ਹੈਗੀ ਆ ਵੀ ਜਿਹੜੇ ਹੱਦ ਤੋਂ ਜ਼ਿਆਦਾ ਵੱਧ ਜਾਂਦੇ ਨੇ ਉਹਨਾਂ ਨੂੰ ਫਿਰ ਤੁਸੀਂ ਕਿਸ ਤਰ੍ਹਾਂ ਟੈਕਲ ਕਰਦੇ ਹੋ?
ਜਿਹੜੇ ਰਾਹ ਜਾਂਦੇ ਨੇ ਛੇੜਦੇ ਨੇ, ਉਹਦੇ ਵਾਸਤੇ ਸਾਡੀ ਇੱਕ ਅਲੱਗ ਗਸ਼ਤ ਲੱਗੀਆਂ ਹੋਈਆਂ ਨੇ, ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਲੱਗੀਆਂ ਹੋਈਆਂ ਨੇ।
ਜੀ ਜੀ ਹੂੰ ਹੂੰ।
ਜੇ ਕੋਈ ਕੁੜੀ ਕੰਪਲੇਂਟ ਕਰਦੇ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਕਿ ਜਿਸ ਤਰ੍ਹਾਂ ਹੁਣ ਸਿਰਫ ਇੱਥੇ ਘੁਮਾਰ ਮੰਡੀ ਦੇ ਵਿੱਚ ਹੀ ਤੁਸੀਂ ਨਾਕਾ ਲਗਾਇਆ ਹੋਇਆ, ਕੀ ਸਾਰੇ ਲੁਧਿਆਣੇ ਵਿੱਚ ਵੀ ਇਸ ਤਰ੍ਹਾਂ ਹੀ ਨਾਕੇ ਲੱਗੇ ਹੋਏ?
ਸਾਰੇ ਲੁਧਿਆਣੇ 'ਚ ਹਰ ਚੌਂਕ 'ਚ ਨਾਕਾ ਲੱਗਿਆ ਹੋਇਆ ਜੀ, ਜਿਹੜਾ ਵੀ ਕੋਈ ਹੁੱਲੜਬਾਜ਼ੀ ਕਰਦਾ ਉਹਨਾਂ ਚਲਾਨ ਕੀਤੇ ਜਾ ਰਹੇ ਨੇ।
ਜੀ ਜੀ। ਇੱਕ ਛੋਟਾ ਜਿਹਾ ਮੈਸੇਜ ਸਾਡੇ ਚੈਨਲ ਦੇ ਰਾਹੀਂ ਦਰਸ਼ਕਾਂ ਨੂੰ ਤੁਸੀਂ,
ਆਹ ਰੋਕ ਦੋ, ਆਹ ਰੋਕ ਲਿਆ, ਰੋਕੋ ਯਾਰ ਇਹਨੂੰ, ਰੋਕੇ ਇਹਨਾਂ ਨੂੰ
ਇੱਕ ਸਰ ਇੱਕ ਛੋਟਾ ਜਿਹਾ ਮੈਸੇਜ ਮੈਸੇਜ ਸਾਡੇ ਦਰਸ਼ਕਾਂ ਨੂੰ ਦੇ ਦਿਓ ਤਾਂ ਜੋ ਜਿਹੜੇ ਸ਼ਰਾਰਤੀ ਅਨਸਰ ਹੈ ਔਰ ਉਹਨਾਂ ਨੂੰ ਇੱਕ ਥੋੜ੍ਹਾ ਜਿਹਾ ਅਲਰਟ ਹੋ ਜਾਵੇ ਜੀ।
ਵੀ ਸ਼ਰਾਬ ਪੀ ਕੇ ਆਪਣੇ ਘਰੇ ਰਹੋ, ਜਿਹਨੇ ਸ਼ਰਾਬ ਪੀਣੀ ਆਪਣੇ ਘਰੇ ਰਹਿ ਕੇ ਪੀਵੇ ਤੇ ਸੜਕਾਂ ਤੇ ਨਾ ਨਿਕਲੇ। ਜੇ ਸੜਕਾਂ ਨਿਕਲਣਗੇ ਜਾਂ ਪਟਾਕੇ ਮਾਰਨਗੇ ਜਾਂ ਹੁੱਲੜਬਾਜ਼ੀ ਕਰਨਗੇ, ਉਹਨਾਂ ਦੇ ਵੱਧ ਤੋਂ ਚਲਾਨ ਕੀਤੇ ਜਾਣਗੇ।
ਹੂੰ ਹੂੰ। ਜੀ ਜੀ sir, thank you ਅ, ਜਿਸ ਤਰ੍ਹਾਂ ਕਿ ਇੱਥੇ ਦੇ ਅਫੀਸਰ ਸਾਹਿਬ ਨੇ ਸਿਰਫ ਇੰਨੀ ਹੀ ਗੱਲ ਕਹੀ ਹੈ ਕਿ ਜਿਹੜੇ ਸ਼ਰਾਰਤੀ ਅਨਸਰ ਹੋਲੀ ਵਾਲੇ ਦਿਨਾਂ ਦੇ ਵਿੱਚ ਹੁੱਲੜਬਾਜ਼ੀ ਕਰਦੇ ਫਿਰਦੇ ਨੇ, ਲੜਕੀਆਂ ਦੇ ਉੱਤੇ ਰੰਗ ਪਾਉਂਦੇ ਫਿਰਦੇ ਨੇ, ਉਹਨਾਂ ਨੂੰ ਰੋਕਣ ਦੇ ਲਈ, ਉਹਨਾਂ ਦੀ ਸ਼ਰਾਰਤਾਂ ਨੂੰ ਠੱਲ ਪਾਉਣ ਦੇ ਲਈ ਇੱਥੇ ਉਹਨਾਂ ਨੇ ਸਪੈਸ਼ਲ ਨਾਕਾ ਲਗਾਇਆ ਹੋਇਆ। ਜੇ ਕੋਈ ਪਟਾਕੇ ਵੀ ਪਾਉਂਦਾ, ਉਹਨਾਂ ਦੇ ਬੁਲਟ, ਉਹਨਾਂ ਦੀਆਂ ਗੱਡੀਆਂ ਬੰਦ ਕੀਤੀਆਂ ਜਾ ਰਹੀਆਂ। ਸੋ ਇਹੋ ਜਿਹੇ ਅਨਸਰ ਥੋੜ੍ਹਾ ਜਿਹਾ ਅਲਰਟ ਰਹਿਣ, ਜੇ ਸ਼ਰਾਰਤ ਕਰੋਗੇ ਤੇ ਪੁਲਿਸ ਦਾ ਐਕਸ਼ਨ ਤੁਹਾਡੇ ਤੇ ਹੋਏਗਾ ਹੀ ਹੋਏਗਾ। ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।